ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। Grewal Agro Farming ਤੇ ਸਵਾਗਤ ਹੈ ਜੀ ਸਭ ਦਾ। ਬਾਈ ਅੱਜ ਨਾ ਇੱਕ ਬਾਈ ਨੇ ਇੱਕ ਕਰਾਸ ਬਰੀਡ ਦੀ ਗਊ ਵਿਕਾਊ ਕਰੀ ਆ। ਇਹ HF ਤੇ ਕੋਈ ਦੇਸੀ ਦਾ ਕਿਸੇ ਦਾ ਵੀ ਕਿਤੇ ਕ੍ਰਾਸ ਆ, ਤੇ ਬਾਕੀ ਤੁਹਾਡੇ ਸਾਹਮਣੇ ਆ ਜਿਵੇਂ ਵੀ ਆ। ਤੇ ਬਾਈ ਤੋਂ ਪਹਿਲਾਂ ਇਹਦਾ ਆਪਾਂ ਗੱਲ ਕਰਦੇ ਆਂ ਬਈ ਇਹਦੀ ਡਿਟੇਲ ਕੀ ਆ, ਫਿਰ ਆਪਾਂ ਤੁਹਾਨੂੰ ਤੋਰ ਕੇ ਜਾਂ ਹੇਠਾਂ ਤੋਂ ਦਿਖਾਉਂਦੇ ਹਾਂ। ਬਾਈ ਜੀ ਆਇਓ ਮਾੜਾ ਜਿਹਾ ਇੱਧਰ।
ਹਾਂਜੀ ਬਾਈ ਜੀ।
ਪਹਿਲਾਂ ਤਾਂ ਆਪਦਾ ਨਾਂ ਤੇ ਐਡਰੈਸ ਦੱਸੋ।
ਬਾਈ ਜੀ, ਮੇਰਾ ਨਾਮ ਹੈ ਕੁਲਦੀਪ ਸਿੰਘ।
ਹਾਂਜੀ।
ਮੈਂ ਸ਼ਹਿਰ ਸੁਨਾਮ ਦਾ, ਨੇੜੇ ਪੁਰਾਣਾ ਹਸਪਤਾਲ ਪੈਂਦਾ ਮੇਰੇ ਘਰ ਦੇ ਨਾਲ।
ਅੱਛਾ, ਠੀਕ ਆ ਜੀ। ਤੇ ਆਪਦਾ ਇੱਕ ਵਾਰੀ ਨੰਬਰ ਬੋਲੋ।
ਮੇਰਾ ਨੰਬਰ ਹੈਗਾ 84270 81457।
ਇੱਕ ਵਾਰੀ ਫੇਰ ਬੋਲ ਦਿਓ।
84270 81457।
84270 81457।
ਹਾਂਜੀ ਹਾਂਜੀ ਬਾਈ।
ਬਾਈ ਇਹ ਜਿਹੜੀ ਗਊ ਵਿਕਾਊ ਕਰੀ ਆ, ਆਹ ਹੱਥ ਪਰੇ ਕਰਿਓ, ਆਹ ਢੁੱਠ ਵੀ ਆ ਬਾਈ ਮਾੜੀ ਜੀ ਇਹਦੇ।
ਹਾਂਜੀ। ਫੁੱਟ ਫੁੱਲ ਹੈ ਜੀ।
ਇਹ ਗਊ ਦੀ ਡਿਟੇਲ ਦੱਸਿਓ ਮਾੜੀ ਜੀ।
ਵੀਰੇ, ਇਹ ਹੁਣ ਇਹਨੇ ਸੂਣਾ ਚੌਥੇ ਸੂਏ, ਤੇ ਪਿਛਲੇ ਸੂਏ ਦੀ ਇਹਦੀ ਹੈਗੀ ਤੀ ਬੱਚੀ, ਤੇ ਇਹ HF ਤੋਂ ਕ੍ਰੋਸ ਹੈ।
ਅੱਛਾ ਅੱਛਾ
ਇੱਕ ਵਾਰ ਟੀਕਾ ਲਗਵਾਇਆ ਸੀ ਡਾਕਟਰ ਤੋਂ, ਉਹ ਟੀਕਾ ਮੇਰੇ ਕੋਲ ਰੱਖਿਆ ਹੋਇਆ ਸੀ, ਉਹ ਸਾਲਾ ਕਿਤੇ ਗੁੰਮ ਹੋ ਗਿਆ, ਤੇ ਟੀਕਾ ਵਧੀਆ ਸਾਂਭਦੀ ਆ।
ਹੈ। ਚਲੋ ਜਣੀ HF ਤੋਂ ਕ੍ਰਾਸ ਆ ਇਸ ਵਾਰ।
ਹਾਂਜੀ ਹਾਂਜੀ।
ਤੇ ਇਹਨੇ ਦੁੱਧ ਕਿੰਨਾ ਦਿੱਤਾ ਵੀਰੇ?
ਦੁੱਧ ਵੀਰੇ ਇਹਦਾ ਚੱਲਦਾ 13 14, ਜਿਹਦਾ ਪੂਰੀ ਗਰਮੀ 'ਚ ਸੂੰਦੀ ਆ ਫਿਰ ਤਾਂ ਉਹੀ 14 ਕੇ ਚੱਲੀ ਜਾਂਦਾ, ਨਹੀਂ 14 15 ਨੂੰ ਹੱਥ ਲਾ ਦਿੰਦੀ ਹੈ।
ਅੱਛਾ, ਲਓ ਮਾੜਾ ਜਿਹਾ ਹੋਇਓ ਸਾਈਡ 'ਤੇ, ਤੁਹਾਨੂੰ ਤੋਰ ਕੇ ਵੀ ਦਿਖਾਉਂਦੇ ਆ ਬਾਈ ਕੇਰਾਂ ਤੁਹਾਨੂੰ। ਅੱਛਾ, ਇੱਕ ਚੀਜ਼ ਹੈਗੀ ਆ ਵੀ ਬਹੁਤ ਵੱਡੇ ਕੱਦ ਦੀ ਨਹੀਂ ਹੈਗੀ, ਦਰਮਿਆਨੇ ਕੱਦ ਦੀ ਆ। ਸੂਆ ਬਾਈ ਨੇ ਚੌਥਾ ਕਹਿਤਾ ਹਨਾ, ਐ ਨਹੀਂ ਹੈ ਵੀ ਲੋਕਾਂ ਵਾਂਗੂ ਦੂਜਾ ਤੀਜਾ, ਘਰੇਲੂ ਗਊ ਆ ਬਾਈ ਦੇ। ਤੇ ਆ ਇਹਦੀ ਪਿਛਲੇ ਸੂਏ ਦੀ ਵੱਛੀ ਖੜੀ ਆ। ਤੇ ਲਓ ਪਹਿਲਾਂ ਤਾਂ ਤੁਹਾਨੂੰ ਇਹਦਾ ਥਣ ਲੇਵਾ, ਨਾੜਾਂ ਨੂੜਾਂ ਬਹੁਤ ਨੇ, ਐਨ ਗੁੱਲੇ ਵਾਲਾ ਕਹਿ ਲਓ ਜਾਂ ਮੁੱਠੀ ਵਾਲਾ ਥਣ ਆ, ਧੁੰਨ। ਇਹਦੀ ਫੈਟ ਕਿੰਨੀ ਕੁ ਰਹਿੰਦੀ ਆ ਵੀਰੇ?
ਫੈਟ ਵੀਰੇ ਇਹਦੀ 5.5 5 5 7 ਦੇ ਵਿੱਚ ਵਿੱਚ ਘੁੰਮੀ ਜਾਂਦੀ ਹੈ।
ਅੱਛਾ, ਜਾਣੀ 5.5 ਤੋਂ 6 ਦੇ ਵਿੱਚ ਵਿੱਚ ਘੁੰਮ ਜਾਂਦੀ ਆ।
ਹਾਂਜੀ ਹਾਂ।
ਗਰਮੀ ਗੁਰਮੀ ਤਾਂ ਕੀ ਮੰਨਦੀ ਹੋਊ ਨਾ ਇਹ।
ਗਰਮੀ ਨਹੀਂ ਮੰਨਦੀ ਇਹ,
ਤੇ ਲਓ ਜੀ ਤੁਹਾਨੂੰ
ਇਹ ਜਾਤ ਦਾ ਹੀ ਫਾਇਦਾ ਹੁੰਦਾ
ਕਰਾਸ ਬਰੀਡ ਦਾ ਜਿਹਨੇ ਘਰੇ ਦੁੱਧ ਪੀਣਾ ਬਾਈ, ਉਹ ਤਾਂ ਫਿਰ ਇਹ ਚੰਗਾ ਹੀ ਆ, ਦੁੱਧ ਵੀ ਸੰਘਣਾ, ਬਿਮਾਰੀ ਤੋਂ ਹਨਾ ਗਰਮੀ ਤੋਂ ਬਹੁਤ ਪਰਹੇਜ਼ ਰਹਿ ਜਾਂਦਾ। ਤੇ ਆਹ ਇਹਦੇ ਭਲ ਭੁੱਲ ਜੀ ਆ, ਕਰਾਇਓ ਵੀਰੇ ਮਾੜੀ ਜੀ ਲੱਤ ਇਹਦੀ ਸਿੱਧੀ। ਨਾੜਾਂ ਨੂੜਾਂ ਅਡਰ 'ਤੇ ਬਹੁਤ ਨੇ। ਅੱਛਾ, ਇਹ ਮਾਰਦੀ ਮੂਰਦੀ ਤਾਂ ਨਹੀਂ ਹੈ?
ਵੀਰੇ, ਜਮਾ ਠੰਡੀ ਸੀਲ ਹੈ।
ਅੱਛਾ, ਲਾਉਂਗੇ ਮਾੜਾ ਜਿਹਾ ਥਣਾਂ ਥੁਣਾਂ ਨੂੰ ਹੱਥ?
ਹਾਂ, ਜਿਹੜੇ ਮਰਜ਼ੀ ਪਾਸੇ ਲਾ ਲਓ, ਬਿਨਾਂ ਨਿਆਣੇ ਤੋਂ ਲਾ ਲਓ, ਪਰ ਨਿਆਣਾ ਪਾਉਂਦੀ ਆ, ਨਿਆਣਾ ਪਾਉਂਦੀ ਆ ਜੀ।
ਲਓ ਜੀ, ਨਿਆਣਾ ਪਾਉਂਦੀ ਆ।
ਬਿਨਾਂ ਨਿਆਣੇ ਤੋਂ ਚੋਲੋ, ਜਿਵੇਂ ਮਰਜ਼ੀ ਚੋਲੋ, ਬੇਬੇ ਚੋਵੇ, ਮੁੰਡਾ ਚੋਵੇ।
ਲਓ ਜੀ, ਸ਼ਰਾਫਤ ਤੁਸੀਂ ਦੇਖ ਲਈ। ਤੇ ਚਲੋ ਬਾਈ ਮਾੜਾ ਜਿਹਾ ਖੋਲ੍ਹੇ ਇਹਨੂੰ। ਲਓ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਹਾਂ। ਪੂੰਛ ਚੱਕੀ ਖੜੀ ਆ, ਕਰਮ ਵਾਲੀਆਂ ਬਹੁਤ ਘੱਟ ਹੁੰਦੀਆਂ ਨੇ, ਨਹੀਂ ਦੇਸੀ ਜਾਂ ਕਰਾਸ ਬਰੀਡ 'ਚ ਆਪਾਂ ਕਹਿ ਦਿੰਦੇ ਹਾਂ ਵੀ ਲੱਤ ਲੁੱਤ ਮਾਰਦੀਆਂ ਨੇ, ਹਨਾ। ਤੇ ਬਾਈ ਦੁੱਧ ਕਿੰਨਾ ਦੱਸਿਆ ਸੀ ਇਹਦਾ?
ਦੁੱਧ ਵੀਰੇ 14-15 ਦੇ ਵਿੱਚ ਵਿੱਚ ਕੱਢ ਦਿੰਦੀ ਆ ਇਹ।
15 ਕੁ ਕਿੱਲੋ ਦੇ ਗੇੜ ਦਾ ਦੁੱਧ ਆ ਵੀਰੇ। ਐਵੇਂ ਲੇਵਾ ਦੇਖ ਕੇ ਤਾਂ ਚਾਹੇ 20 ਕਿੱਲੋ ਦਾ ਕਹਿ ਦੋ, ਉਹ ਵੀ ਘੱਟ ਆ।
ਲੇਵਾ ਤਾਂ ਹੁਣ ਇਹ 20 ਵਾਲੇ ਨੂੰ ਪਾਰ ਕਰ ਰਹੀ ਆ।
ਤੇ ਹੁਣ ਉਹ ਚੀਜ਼ ਨਹੀਂ ਹੈ ਜਾਣੀ, ਹਨਾ। ਇੱਕ ਵਾਰੀ ਫੇਰ ਲਿਆਓ ਬਾਹਰੇ। ਤੇ ਚਮੜੀ ਚੁਮੜੀ ਬਹੁਤ ਸ਼ਾਈਨਿੰਗ ਵਾਲੀ ਆ, ਢੁੱਠ ਵੀ ਹੈਗੀ ਆ ਹਲਕੀ ਜੀ 10-20 ਪੈਸੇ, ਹਨਾ। ਇਹਨੂੰ ਤੁਸੀਂ ਦੇਸੀ ਕਹਿ ਲਓ, ਦੋਗਲੀ ਕਹਿ ਲਓ, ਪਿਓਰ ਤਾਂ ਹੈ ਨਹੀਂ ਗੀ, ਆਮ ਘਰੇਲੂ ਗਊ ਆ ਵੀਰੇ। ਜਿਹੜੇ ਕਿਸੇ ਭਾਈ ਨੂੰ ਪਸੰਦ ਆਵੇ ਤਾਂ ਬਾਈ ਦਾ ਨੰਬਰ ਸਕਰੀਨ 'ਤੇ ਵੀ ਚੱਲ ਰਿਹਾ ਤੇ ਤੁਹਾਨੂੰ ਨੰਬਰ ਵੀ ਬਾਈ ਨੇ ਬੋਲਤਾ। ਤੇ ਬਾਈ ਇਹ ਚਲੋ ਬੰਨ ਲਓ ਮਾੜਾ ਜਿਹਾ। ਲਓ ਜੀ, ਬਹੁਤ ਦਰਮਿਆਨੇ ਕੱਦ ਦੀ, ਸੀਲ ਸਾਊ, ਠੰਡੀ ਬਹੁਤ ਜ਼ਿਆਦਾ। ਤੇ ਅੱਛਾ, ਇਹਦਾ ਰੇਟ ਕੀ ਕਰਦੇ ਹੋ?
ਵੀਰੇ ਰੇਟ ਤਾਂ ਜਿੰਨਾ ਮਰਜ਼ੀ ਕਰਾ ਲਓ, ਠੀਕ ਹੈ ਨਾ, ਪਰ ਰੇਟ ਜੋ ਹੈ ਮੰਗਦਾ ਮੈਂ 75 70 ਦੇ ਵਿੱਚ ਛੱਡ ਦੂੰਗਾ।
ਹਾਂ, ਚਲੋ ਮਾੜਾ ਮੋਟਾ ਮੌਕੇ 'ਤੇ ਹੋ ਹੀ ਜਾਂਦਾ ਜੇ ਕੋਈ ਭਾਈ ਮੱਥਾ ਲਾਉਂਦਾ ਜਿਹੜਾ।
ਠੀਕ ਹੈ ਜੀ। ਬਾਕੀ ਮੌਕੇ ਤੇ ਥੋੜਾ ਮੋਟਾ ਮਾਨ ਤਾਨ ਹੋ ਜਾਊਗਾ ਜੋ ਵੀ ਹੈਗਾ। ਇਹ ਤੋਂ ਸਵਾਦ ਵਾਲੇ ਵੈਸੇ ਫੋਨ ਨਾ ਕਰਨ।
ਠੀਕ ਆ। ਲਓ ਬਾਈ, ਆਹ ਦੇਖੋ ਤੁਹਾਡੇ ਸਾਹਮਣੇ, ਜਦ ਤੱਕ ਵੀਡੀਓ ਪੈਂਦੀ ਆ ਮਨ ਕਰੇ ਇਹ ਸੂ ਵੀ ਪਵੇ। ਤੇ ਲਗਭਗ ਐਂ ਲਾ ਲਓ ਵੀ ਤਿਆਰੀ ਦੇ ਵਿੱਚ ਹੀ ਆ ਕੰਮ, ਤਾਂ ਜਾਲਾ ਜੂਲਾ ਜਿਹਾ ਸਿੱਟ ਰਹੀ ਸੀ ਅੱਜ ਇਹ। ਤੇ ਬਾਕੀ ਦੇਖਦੇ ਹਾਂ। ਚਲੋ ਬਾਈ, ਧੰਨਵਾਦ ਆ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ। ਜੇ ਕਿਸੇ ਨੂੰ ਜਿਹਨੂੰ ਚੰਗੀ ਲੱਗਦੀ ਆ, ਮਨ ਬਣਦਾ ਤਾਂ ਬਾਈ ਨੂੰ ਕਾਲ ਜ਼ਰੂਰ ਕਰ ਲਿਓ। ਤੇ ਬਾਕੀ ਬਾਈ ਧੰਨਵਾਦ ਆ ਸਭ ਦਾ। ਨੰਬਰ ਬਾਈ ਦਾ ਸਕਰੀਨ 'ਤੇ ਚੱਲ ਰਿਹਾ। ਸਤਿ ਸ਼੍ਰੀ ਅਕਾਲ ਬਾਈ।